ਮੇਰੀਆਂ ਖਬਰਾਂ ਤੋਂ ਸਰਕਾਰ ਕੀ ਇੰਨੀ ਬੁਖਲਾ ਗਈ, ਇਸੇ ਕਰਕੇ ਕਿ ਪੰਜਾਬ ਪੁਲਿਸ ਮੇਰੇ ਪਿੱਛੇ ਪਾ ਦਿੱਤੀ ਕਿ ਅਸੀਂ ਪੰਜਾਬ ਦੇ ਵਿੱਚ ਪੱਤਰਕਾਰਤਾ ਵੀ ਨਹੀਂ ਕਰ ਸਕਦੇ, ਅਸੀਂ ਨਿਰਪੱਖਤਾ ਦੇ ਨਾਲ ਖਬਰਾਂ ਵੀ ਨਹੀਂ ਦਿਖਾ ਸਕਦੇ, ਕਿਉਂਕਿ ਹੁਣ ਪੁਲਿਸ ਮੇਰੇ ਘਰ ਤੱਕ ਪਹੁੰਚ ਗਈ ਹੈ। ਬਿਨਾਂ ਕਿਸੇ ਸੰਮਣ, ਬਿਨਾਂ ਕਿਸੇ ਨੋਟਿਸਾਂ ਤੋਂ ਪੇਸ਼ੀਆਂ ਦੇ ਲਈ ਬੁਲਾਇਆ ਜਾ ਰਿਹਾ ਹੈ। ਅੱਜ ਹੀ ਪੇਸ਼ੀ ਭੁਗਤ ਕੇ ਆਇਆ। ਪੱਤਰਕਾਰ Ashu Aneja ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਲਗਾਤਾਰ ਅਸੀਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕਈ ਖਬਰਾਂ ਦਿਖਾ ਰਹੇ ਹਾਂ, ਉਹ ਚਾਹੇ ਪੁਲਿਸ ਤੰਤਰ ਦੇ ਨਾਲ ਜੁੜੀਆਂ ਹੋਣ, ਚਾਹੇ ਸਰਕਾਰ ਤੰਤਰ ਦੇ ਨਾਲ ਜੁੜੀਆਂ ਹੋਣ, ਚਾਹੇ ਪ੍ਰਸ਼ਾਸਨਿਕ ਤੰਤਰ ਦੇ ਨਾਲ ਜੁੜੀਆਂ ਹੋਣ। ਇਹਨਾਂ ਦੀਆਂ ਕੁਰੀਤੀਆਂ, ਇਹਨਾਂ ਦੇ ਦੋਗਲੇਪਨ ਅਸੀਂ ਪੰਜਾਬ ਦੀ ਜਨਤਾ ਦੇ ਸਾਹਮਣੇ ਲਿਆ ਕੇ ਰੱਖ ਰਹੇ ਹੈਗੇ ਆ। ਸਰਕਾਰ ਦੀਆਂ ਬਦਨੀਤੀਆਂ, ਹਸਪਤਾਲਾਂ ਦੇ ਹਾਲਾਤ, ਸਕੂਲਾਂ ਦੇ ਹਾਲਾਤ, ਹਾਈ ਕੋਰਟ ਵੱਲੋਂ ਪੈਂਦੀਆਂ ਝਾੜਾਂ ਤੇ ਪੰਜਾਬ ਦੇ ਵਿੱਚ ਵੱਧਦਾ ਕ੍ਰਾਈਮ, ਅਜਿਹੀਆਂ ਖਬਰਾਂ ਜਨਤਕ ਕਰ ਰਹੇ ਹਾਂ। ਅਸੀਂ ਨਾ ਤਾਂ ਕੋਈ ਮਸਾਲੇਦਾਰ ਤੇ ਨਾ ਹੀ ਚਟਪਟੀਆਂ ਖਬਰਾਂ ਨੂੰ ਤਰਜੀਹ ਦਿੰਦੇ ਹਾਂ। ਪੰਜਾਬ ਦੇ ਜਿੰਨੇ ਵੀ ਮੁੱਦੇ ਹੋਣ, ਗੰਭੀਰ ਤੋਂ ਗੰਭੀਰ ਮੁੱਦਿਆਂ ਨੂੰ ਅਸੀਂ ਚੁੱਕਣ ਦੀ ਕੋਸ਼ਿਸ਼ ਕਰਦੇ ਹਾਂ ਤੇ ਜਨਤਾ ਦੀ ਕਚਹਿਰੀ ਦੇ ਵਿੱਚ ਰੱਖਦੇ ਹਾਂ, ਬੜੀ ਨਿਰਪੱਖਤਾ ਦੇ ਨਾਲ, ਬਿਨਾਂ ਕਿਸੇ ਪੱਖਪਾਤ, ਬਿਨਾਂ ਕਿਸੇ ਧਿਰ ਦਾ ਇੱਕ ਪੱਖ ਪੂਰ ਕੇ। ਪਰ ਹੁਣ ਪੰਜਾਬ ਪੁਲਿਸ ਨੂੰ ਪੰਜਾਬ ਸਰਕਾਰ ਹਥਿਆਰ ਬਣਾ ਰਹੀ ਹੈ। ਲਗਾਤਾਰ ਕਾਫੀ ਸਮੇਂ ਤੋਂ ਮੈਨੂੰ ਫੋਨ ਤੇ ਫੋਨ ਆ ਰਹੇ ਸੀ ਇਸ ਬਾਬਤ ਕਿ ਤੁਸੀਂ ਸਾਂਝ ਕੇਂਦਰ ਮਲੋਟ ਆਓ, ਸਾਂਝ ਕੇਂਦਰ ਮਲੋਟ ਆਓ, ਤੁਹਾਨੂੰ ਬੁਲਾਇਆ ਗਿਆ ਹੈ। ਸਾਨੂੰ ਇੰਟੈਲੀਜੈਂਸੀ ਵਿਭਾਗ ਚੰਡੀਗੜ੍ਹ ਤੋਂ, ਡੀਜੀਪੀ ਤੋਂ, ਦਫ਼ਤਰ ਤੋਂ ਲੈਟਰ ਆ ਰਹੇ ਤੁਹਾਡੇ ਬਾਬਤ, ਤੁਹਾਡੀ ਪੇਸ਼ੀ ਹੈਗੀ ਹੈ, ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਹੋ, ਤੁਸੀਂ ਸਰਕਾਰ ਪ੍ਰਤੀ ਜਾਂ ਆਪਾਂ ਕਹਿ ਲਈਏ ਕਿ ਰੀਜਨ ਪ੍ਰਤੀ ਹੇਟ ਫੈਲਾ ਰਹੇ ਹੋ। ਪਰ ਮੈਂ ਮਲੋਟ ਤਾਂ ਨਹੀਂ ਜਾ ਸਕਿਆ। ਉਹਨਾਂ ਨੇ ਫਿਰ ਕੇਸ ਇੱਥੇ ਟ੍ਰਾਂਸਫਰ ਕਰ ਦਿੱਤਾ, ਮਲੋਟ ਥਾਣੇ ਤੋਂ ਮੋਹਾਲੀ ਥਾਣੇ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਤੇ ਬੀਤੇ ਦਿਨਾਂ ਤੋਂ ਮੋਹਾਲੀ ਤੋਂ ਕਾਲ ਆਉਣ ਲੱਗੇ ਤੇ ਇੱਥੋਂ ਤੱਕ ਫਿਰ ਪੰਜਾਬ ਪੁਲਿਸ ਦੇ ਮੁਲਾਜ਼ਮ ਮੇਰੇ ਘਰ ਤੱਕ, ਜਿੱਥੇ ਮੈਂ ਕਿਰਾਏ ਤੇ ਰਹਿੰਦਾ, ਉੱਥੇ ਤੱਕ ਪਹੁੰਚ ਗਏ ਤੇ ਕਹਿੰਦੇ ਕਿ ਤੁਸੀਂ ਪੇਸ਼ ਹੋਣ ਦੇ ਲਈ ਜਾਣਾ, ਤੁਹਾਨੂੰ ਬੁਲਾਇਆ ਗਿਆ, ਇੰਟਰੈਕਸ਼ਨ ਹੈ ਤੇ ਨਾਮ ਦਿੱਤਾ, ਕਹਿੰਦੇ ਕੋਈ ਯੁਵਾ ਪ੍ਰੋਗਰਾਮ ਹੈ, ਯੁਵਾ ਇੰਗੇਜਮੈਂਟ ਪ੍ਰੋਗਰਾਮ। ਤੇ ਉਸ ਪ੍ਰੋਗਰਾਮ ਦੇ ਵਿੱਚ ਜਦੋਂ ਅੱਜ ਮੈਂ ਗਿਆ, ਹਾਲਾਂਕਿ ਮੈਨੂੰ ਬੀਤੇ ਕੱਲ ਵੀ ਫੋਨ ਆਇਆ, ਇੱਕ ਏਐਸਆਈ ਦਾ ਫੋਨ ਆਇਆ, ਉਹ ਕਹਿੰਦੇ ਕਿ ਤੁਸੀਂ ਮੇਰੇ ਨਾਲ ਚੱਲਿਓ। ਨਹੀਂ, ਮੈਂ ਉਹਨਾਂ ਨੂੰ ਕਿਹਾ, ਜਵਾਬ ਦਿੱਤਾ ਕਿ ਮੈਂ ਆਪਣੇ ਆਪ ਪਹੁੰਚ ਜਾਊਂਗਾ ਸਵੇਰੇ 10 ਵਜੇ, ਜੇਕਰ ਜਾਣਾ ਤਾਂ ਮੈਨੂੰ ਕੋਈ ਇਸ਼ੂ ਨਹੀਂ ਹੈ। ਮੈਂ ਉਹਨਾਂ ਤੋਂ ਪੁੱਛਿਆ ਕੋਈ ਸੰਮਨ ਵਗੈਰਾ, ਕੋਈ ਨੋਟਿਸ ਵਗੈਰਾ, ਕਹਿੰਦੇ ਅਜਿਹਾ ਕੁਝ ਨਹੀਂ ਹੈ ਕੋਈ ਸੰਮਨ। ਮੈਂ ਕਿਹਾ ਕੋਈ ਐਫਆਈਆਰ, ਕਹਿੰਦੇ ਅਜਿਹਾ ਕੁਝ ਨਹੀਂ ਹੈ। ਤੇ ਫਿਰ ਮੈਨੂੰ ਬੁਲਾਇਆ ਗਿਆ। ਹਾਲਾਂਕਿ ਇਸ ਬਾਬਤ ਮੈਂ ਆਪਣੇ ਮੈਂਟਰ ਦੇ ਨਾਲ ਵੀ ਗੱਲਬਾਤ ਕੀਤੀ, ਇੱਕ ਦੋ ਲੋਕਾਂ ਹੋਰ ਪੱਤਰਕਾਰਾਂ ਨਾਲ ਵੀ ਗੱਲਬਾਤ ਕੀਤੀ ਜਿਨ੍ਹਾਂ ਨੂੰ ਫੋਨ ਆਏ ਸੀ, ਉਹ ਕਹਿੰਦੇ ਅਸੀਂ ਤਾਂ ਨਹੀਂ ਗਏ ਸੀ, ਅਸੀਂ ਖਬਰ ਚਲਾ ਦਿੱਤੀ ਸੀ ਤੇ ਤੁਸੀਂ ਵੀ ਖਬਰ ਚਲਾ ਦਿਓ। ਪਰ ਮੈਂ ਖਬਰ ਨਹੀਂ ਚਲਾਈ ਉਦੋਂ ਤੱਕ, ਕਿਉਂਕਿ ਮੈਂ ਜਾਣਨਾ ਚਾਹੁੰਦਾ ਸੀ ਕਿ ਆਖਰਕਾਰ ਪੰਜਾਬ ਪੁਲਿਸ ਜਾਂ ਸਾਂਝ ਕੇਂਦਰਾਂ ਦੇ ਵਿੱਚ ਹੁੰਦਾ ਕੀ ਹੈ, ਕੀ ਕੁਝ ਚੱਲ ਰਿਹਾ ਹੈਗਾ, ਕਿਉਂ ਬੁਲਾਇਆ ਜਾ ਰਿਹਾ, ਕਿਉਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਹਾਲਾਂਕਿ ਤੰਗ ਪਰੇਸ਼ਾਨ ਕਹਿ ਲਈਏ ਜਾਂ ਆਪਾਂ ਕਹੀਏ ਕਿ ਇੱਕ ਡਰਾਉਣ ਦੀ ਵੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ।
ਤੇ ਅੱਜ ਇਸੇ ਸਬੰਧ ਦੇ ਵਿੱਚ ਆਪਣੇ ਮੈਂਟਰ ਦੇ ਨਾਲ ਸਲਾਹ ਕਰਨ ਤੋਂ ਬਾਅਦ ਮੈਂ ਸੀਨੀਅਰ ਪੱਤਰਕਾਰ, ਉਹ ਕਹਿੰਦੇ ਚਲੇ ਜਾਓ ਤੁਸੀਂ, ਕੋਈ ਸਮੱਸਿਆ ਨਹੀਂ ਹੋਊਗੀ। ਤੇ ਜਦੋਂ ਮੈਂ ਗਿਆ ਉੱਥੇ, ਜਿਵੇਂ ਏਐਸਆਈ ਸੁਰਿੰਦਰ ਸਿੰਘ ਨੂੰ ਫੋਨ ਕੀਤਾ, ਉਹ ਮੇਰੇ ਨਾਲ ਵਧੀਆ ਤਰੀਕੇ ਦੇ ਨਾਲ ਪੇਸ਼ ਆਏ, ਹੱਥ ਮਿਲਾਇਆ ਤੇ ਮੈਨੂੰ ਸਾਂਝ ਕੇਂਦਰ ਦੇ ਅੰਦਰ ਲੈ ਕੇ ਗਏ, ਇੱਕ ਕਮਰੇ 'ਚ ਬਿਠਾਇਆ, ਕਹਿੰਦੇ ਬੈਠੋ, ਤੇ ਪਾਣੀ ਵਗੈਰਾ ਪੁੱਛਿਆ, ਵਧੀਆ ਗੱਲਬਾਤ ਕੀਤੀ। ਕਿਉਂਕਿ ਜਿਹੜੇ ਉੱਥੇ ਸਾਂਝ ਕੇਂਦਰ ਦੇ ਏਐਸਆਈ ਸੁਰਿੰਦਰ ਸੀ ਤੇ ਉੱਥੇ ਇੱਕ ਹੋਰ ਲੜਕਾ ਮੌਜੂਦ ਸੀ, ਉਹਨਾਂ ਦਾ ਵਤੀਰਾ ਠੀਕ ਸੀਗਾ, ਬਹੁਤ ਵਧੀਆ ਵਤੀਰਾ ਸੀ, ਬੜੇ ਪਿਆਰ ਦੇ ਨਾਲ, ਬੜੀ ਸਿਆਣਪਤਾ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਕਈਆਂ ਨੂੰ ਇੱਥੇ ਬੁਲਾਉਣੇ ਹੈਗੇ, ਅੱਜ ਤੱਕ ਦੁਬਾਰਾ ਤਾਂ ਕਿਸੇ ਨੂੰ ਨਹੀਂ ਬੁਲਾਇਆ, ਪਰ ਕਹਿੰਦੇ ਐਸਪੀ ਸਾਹਿਬ ਅੱਜ ਆਏ ਨਹੀਂ ਆ, ਐਸਪੀ ਸਾਹਿਬ ਨਾਲ ਮਿਲਾਉਣਾ ਸੀ ਤੇ ਐਸਪੀ ਸਾਹਿਬ ਛੁੱਟੀ ਤੇ ਚਲੇ ਗਏ। ਮੋਹਿਤ ਅਗਰਵਾਲ ਜੀ ਐਸਪੀ ਹੈਗੇ ਆ, ਪਹਿਲਾਂ ਮੁੱਲਾਂਪੁਰ ਦੇ ਵਿੱਚ ਉਹ ਡੀਐਸਪੀ ਦੇ ਤੌਰ ਤੇ ਸੇਵਾਵਾਂ ਨਿਭਾ ਚੁੱਕੇ ਆ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਮੋਹਿਤ ਅਗਰਵਾਲ ਜੀ ਨੂੰ ਜਾਣਦਾ, ਜਦੋਂ ਮੈਂ ਇੱਕ ਅਦਾਰੇ ਦੇ ਵਿੱਚ ਕੰਮ ਕਰਦਾ ਸੀ ਉਦੋਂ ਮੁਲਾਕਾਤ ਹੋਈ ਸੀ। ਮੈਂ ਲਿਵਿੰਗ ਇੰਡੀਆ ਦੇ ਵਿੱਚ ਜਦੋਂ ਕੰਮ ਕਰਦਾ ਸੀ ਉਸ ਵਕਤ ਉਸ ਡੀਐਸਪੀ ਦੇ ਨਾਲ ਉਹਨਾਂ ਨਾਲ ਮੁਲਾਕਾਤ ਹੋਈ ਸੀ, ਵਧੀਆ ਗੱਲਬਾਤ ਹੋਈ ਸੀ ਤੇ ਉਦੋਂ ਤੋਂ ਮੈਂ ਉਹਨਾਂ ਨੂੰ ਕਿਹਾ ਕਿ ਜਾਣਦਾ ਮੈਂ ਉਹਨਾਂ ਨੂੰ। ਉਹ ਕਹਿੰਦੇ ਛੁੱਟੀ ਤੇ ਚਲੇ ਗਏ ਤੇ ਫਿਰ ਤੁਹਾਨੂੰ ਇੱਕ ਵਾਰ ਫਿਰ ਆਉਣਾ ਪਊਗਾ ਐਸਪੀ ਨਾਲ, ਜਦੋਂ ਕਿਤੇ ਤੁਹਾਡੇ ਕੋਲ ਟਾਈਮ ਹੋਵੇ ਜਾਂ ਸਾਡੇ ਕੋਲ ਟਾਈਮ ਮਿਲਿਆ ਤੁਸੀਂ ਦੱਸ ਦਿਓ, ਤੁਹਾਨੂੰ ਆਉਣਾ ਪਊਗਾ, ਪਰ ਮਤਲਬ ਗੱਲਬਾਤ ਇੱਕ ਵਾਰ ਕਰਨੀ ਪਊਗੀ। ਪਰ ਉਹਨਾਂ ਨੇ ਅੱਜ ਮੇਰੇ ਤੋਂ ਫਾਰਮ ਭਰਾਇਆ, ਸਮੱਸਿਆ ਉੱਥੇ ਕੋਈ ਨਹੀਂ ਹੋਈ, ਜਿਹੜਾ ਫਾਰਮ ਭਰਵਾਇਆ ਸਮੱਸਿਆ ਉਹ ਖੜੀ ਹੁੰਦੀ ਹੈ। ਤੇ ਮੈਂਟਲੀ ਤੌਰ ਤੇ ਹਜੇ ਸਮਝਾਉਣਾ ਹੋਊਗਾ ਐਸਪੀ ਵੱਲੋਂ ਕਿ ਕੀ ਪੋਸਟ ਸੀਗੀ। ਸਵਾਲ ਤਾਂ ਇਹ ਖੜਾ ਹੁੰਦਾ ਕਿ ਸੋਸ਼ਲ ਮੀਡੀਆ ਤੇ ਕਹਿੰਦੇ ਤੁਸੀਂ ਐਕਟਿਵ ਰਹਿੰਦੇ ਹੋ, ਤੇ ਮੈਂ ਜਦੋਂ ਇਸ ਬਾਬਤ ਪੁੱਛਿਆ ਕਿ ਮੇਰੀ ਪੋਸਟ ਕੀ ਸੀਗੀ, ਮੈਂ ਕਿਹੜੀ ਪੋਸਟ ਪਾਈ ਹੈ ਜਿਸ ਤੋਂ ਸਮੱਸਿਆ ਸੀਗੀ, ਕਹਿੰਦੇ ਇਹ ਨਹੀਂ ਆਉਂਦਾ ਸਾਨੂੰ। ਮੈਂ ਕਿਹਾ ਕਿੱਥੋਂ ਆਉਂਦਾ? ਕਹਿੰਦੇ ਇੰਟੈਲੀਜੈਂਸੀ ਵਿਭਾਗ ਤੋਂ ਆਉਂਦਾ ਸਾਡੇ ਕੋਲ, ਡੀਜੀਪੀ ਦਫ਼ਤਰ ਤੋਂ ਲਿਖਿਆ ਆਉਂਦਾ, ਨਾਮ ਆਉਂਦਾ ਬਕਾਇਦਾ। ਤੇ ਜਦੋਂ ਬੀਤੇ ਦਿਨੀ ਮੇਰੇ ਘਰ ਦੇ ਬਾਹਰ ਦੋ ਪੁਲਿਸ ਮੁਲਾਜ਼ਮ, ਇੱਕ ਪਵਨ ਜਿਸ ਦਾ ਨਾਮ ਦੱਸਿਆ ਜਾਂਦਾ, ਸਿਵਲ ਵਰਦੀ ਦੇ ਵਿੱਚ ਆਏ ਤੇ ਉਹਨਾਂ ਨੇ ਮੈਨੂੰ ਲੈਟਰ ਦਿਖਾਇਆ। ਲੈਟਰ ਦੇ ਵਿੱਚ ਸਿਰਫ ਉਹਨਾਂ ਨੇ ਮੇਰਾ ਨਾਮ ਪੜਾਇਆ, ਪਰ ਮੈਨੂੰ ਲੈਟਰ ਨਹੀਂ ਪੜਾਇਆ। ਉਹ ਕਹਿੰਦੇ ਸਾਡੇ ਵਾਸਤੇ ਆਇਆ, ਇੰਟੈਲੀਜੈਂਸ ਵਿਭਾਗ ਵਾਸਤੇ, ਤੁਹਾਡੇ ਵਾਸਤੇ ਨਹੀਂ ਆਇਆ ਤੇ ਤੁਹਾਨੂੰ ਤਾਂ ਸਿਰਫ ਬੁਲਾਇਆ। ਤੇ ਕਹਿੰਦੇ ਜੇਕਰ ਕੋਈ ਨਹੀਂ ਵੀ ਆਉਂਦਾ ਅਸੀਂ ਉਹਦਾ ਲਿਖ ਕੇ ਭੇਜ ਦਿੰਦੇ ਹਾਂ, ਇਹ ਨਹੀਂ ਆਇਆ। ਪਰ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਇੱਕ ਪੱਤਰਕਾਰ ਦੀ ਜਗਿਆਸਾ ਵੀ ਹੁੰਦੀ ਹੈ ਕਿ ਆਖਰਕਾਰ ਹੁੰਦਾ ਕੀ ਹੈ ਉੱਥੇ, ਜਾ ਕੇ ਤਾਂ ਦੇਖੀਏ ਕੀ ਕੁਝ ਹੁੰਦਾ, ਕੀ ਕੁਝ ਪੁੱਛਦੇ ਆ। ਤੇ ਮੇਰੇ ਤੋਂ ਮੇਰੇ ਬਾਰੇ ਨਿੱਜੀ ਸਵਾਲ ਕੁਝ ਪੁੱਛੇ, ਮੇਰੇ ਪਰਿਵਾਰਕ ਮੈਂਬਰ ਕੌਣ ਕੌਣ ਹੈ, ਵਾਈਫ, ਮਾਤਾ ਪਿਤਾ, ਓਕੂਪੇਸ਼ਨ, ਕਿੰਨਾ ਪੜ੍ਹਿਆ ਲਿਖਿਆ ਹੈਗਾ, ਇਹ ਸਾਰੀਆਂ ਚੀਜ਼ਾਂ ਪੁੱਛੀਆਂ। ਉਸ ਤੋਂ ਬਾਅਦ ਮੇਰੇ ਨਿਸ਼ਾਨ ਕਿੱਥੇ, ਕੋਈ ਕੱਟ ਮਾਰਕ ਹੈਗਾ, ਮੇਰੀ ਹਾਈਟ ਕਿੰਨੀ ਹੈ, ਮੇਰਾ ਧਰਮ ਕੀ ਹੈ, ਮੈਂ ਕਿਹੜੀ ਜਾਤ ਦੇ ਨਾਲ ਸੰਬੰਧ ਰੱਖਦਾ ਹੈਗਾ, ਇਹ ਸਾਰੀਆਂ ਚੀਜ਼ਾਂ ਪੁੱਛੀਆਂ, ਕਿਹੜੀ ਕਿਹੜੀ ਡਿਗਰੀ ਕੀਤੀ ਹੋਈ ਹੈ, ਕਿੱਥੋਂ ਕਿੱਥੋਂ ਕੀਤੀ ਹੋਈ ਹੈ, ਇਹ ਸਾਰੇ ਸਵਾਲ ਉਹਨਾਂ ਦੇ ਵਿੱਚ ਸੀਗੇ। ਮੇਰੇ ਉੱਪਰ ਕੋਈ ਪਰਚਾ ਦਰਜ ਨਹੀਂ ਹੈਗਾ। ਤੇ ਆਹ ਤੁਹਾਨੂੰ ਮੈਂ ਦਿਖਾ ਦਾਂ, ਇਹ ਜਿਹੜੇ ਸਵਾਲ ਉਹਨਾਂ ਦੇ ਕੀਤੇ ਹੋਏ ਸੀਗੇ, ਆਹ ਸਾਰੇ ਸਵਾਲ ਹੈਗੇ ਆ ਜਿਹੜੇ ਫਾਰਮ ਉਹਨਾਂ ਨੇ ਮੇਰੇ ਤੋਂ ਭਰਵਾਏ ਤੇ ਮੇਰੀ ਫੋਟੋ ਵੀ ਬਕਾਇਦਾ ਮੇਰੇ ਤੋਂ ਲਿੱਤੀ ਗਈ ਹੈ ਤੇ ਮੇਰੇ ਦਸਤਖਤ ਇਹਨਾਂ ਦੋ ਫਾਰਮਾਂ ਤੇ ਕਰਵਾਏ ਆ, ਜਿਸ ਦੇ ਵਿੱਚ ਨਾਮ, ਡੇਟ, ਡੇਟ ਆਫ ਬਰਥ, ਦੋਨੇ ਮੋਬਾਈਲ ਨੰਬਰ, ਐਡਰੈਸ ਪੂਰਾ, ਉਸ ਤੋਂ ਬਾਅਦ ਪੜ੍ਹਾਈ ਲਿਖਾਈ ਕਿੰਨੀ ਹੈ, ਕੁਆਲੀਫਿਕੇਸ਼ਨ ਕਿੰਨੀ ਹੈ। ਪਰ ਸਭ ਤੋਂ ਵੱਡਾ ਜਿਹੜਾ ਸਵਾਲ ਹੈ ਇੱਥੇ ਆਇਡੈਂਟੀਫਿਕੇਸ਼ਨ ਗਰਾਊਂਡ ਹੈ ਜਿਹੜਾ, ਜਦੋਂ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਇਹ ਖਾਲੀ ਕਿਉਂ ਛੱਡ ਰਹੇ ਹੋ, ਇਸ ਦੇ ਵਿੱਚ ਡਿਸਓਰੀਐਂਟਡ ਆਈਡੀਓਲੋਜੀ ਅਕਰੋਸ ਰਿਲੀਜਨ ਉੱਥੇ ਕਲਿੱਕ ਕਰਨ ਲੱਗੇ ਸੀਗੇ, ਪਰ ਮੈਂ ਉਹਨਾਂ ਨੂੰ ਰੋਕ ਦਿੱਤਾ। ਆ ਤੁਸੀਂ ਦੇਖੋਗੇ ਇੱਥੇ ਡੋਟ ਦਾ ਨਿਸ਼ਾਨ ਹੈ। ਮੈਂ ਕਿਹਾ ਮੈਂ ਇਹਦੇ ਤੇ ਸਾਈਨ ਕਰ ਚੁੱਕਿਆ, ਕਿਉਂਕਿ ਪਹਿਲਾਂ ਸਾਈਨ ਕਰ ਦਿੱਤੇ ਸੀਗੇ ਤੇ ਉਸ ਤੋਂ ਬਾਅਦ ਇੱਥੇ ਉਹ ਕਲਿੱਕ ਕਰਨਾ ਚਾਹੁੰਦੇ ਸੀਗੇ, ਪਰ ਮੈਂ ਕਿਹਾ ਤੁਸੀਂ ਬਾਅਦ ਦੇ ਵਿੱਚ ਕਲਿੱਕ ਕਰ ਸਕਦੇ ਹੋ, ਪਰ ਮੇਰੇ ਹੁੰਦੇ ਨਹੀਂ ਕਰ ਸਕਦੇ, ਤੁਸੀਂ ਆਪਣੀ ਮਰਜ਼ੀ ਨਾਲ। ਇੱਥੇ ਕਲਿੱਕ ਕਰਨ ਲੱਗੇ ਸੀਗੇ ਤੇ ਮੈਂ ਉਹਨਾਂ ਨੂੰ ਰੋਕ ਦਿੱਤਾ ਸੀਗਾ ਤੇ ਮੈਂ ਫੋਟੋ ਖਿੱਚ ਲਈ ਸੀਗੀ ਡਿਸਓਰੀਐਂਟਡ ਆਈਡੀਓਲੋਜੀ ਅਕਰੋਸ ਰਿਲੀਜਨ, ਪਰ ਉਹਨਾਂ ਨੇ ਮੈਨੂੰ ਫੋਟੋ ਖਿੱਚਣ ਤੋਂ ਨਹੀਂ ਰੋਕਿਆ, ਕੋਈ ਬਦਤਮੀਜ਼ੀ ਨਹੀਂ, ਬੜੇ ਪਿਆਰ ਦੇ ਨਾਲ ਚਾਹ ਪਾਣੀ ਵੀ ਪਿਆਇਆ। ਉਹ ਇਹ ਵੀ ਦੱਸਦੇ ਆ ਕਿ ਸਾਨੂੰ ਪਹਿਲੀ ਵਾਰ 'ਚ ਹੀ ਪਤਾ ਲੱਗ ਜਾਂਦਾ ਗੱਲਬਾਤ ਕਰਕੇ ਵੀ ਵਿਅਕਤੀ ਕਿਹੋ ਜਿਹਾ ਹੈਗਾ, ਤਾਂ ਫਿਰ ਅਸੀਂ ਉਸ ਨੂੰ ਦੁਬਾਰਾ ਨਹੀਂ ਬੁਲਾਉਂਦੇ। ਪਰ ਇਸ ਦੇ ਵਿੱਚ ਜਿਹੜੇ ਫਾਰਮ ਬਣੇ ਹੋਏ ਆ, ਪ੍ਰਮੋਟਿੰਗ ਗਨ ਕਲਚਰ ਔਰ gangster, promoting radical song, influencer, YouTuber, blogger, vlogger, drug addicted, minor, drug trade। ਇਹ ਸਾਂਝ ਕੇਂਦਰਾਂ ਦੇ ਵਿੱਚ ਜਿਹੜੇ ਡਰੱਗ ਐਡਿਕਟਰ ਹੋਣ ਜਾਂ ਮਾਈਨਰ ਟ੍ਰੇਡ ਬਿਜ਼ਨਸ ਕਰਦੇ ਹੋਣ ਡਰੱਗ ਦਾ, ਉਸ ਤੋਂ ਬਾਅਦ ਜਿਹੜੇ ਇਨਫਲੂਐਂਸਰ, ਯੂਟਿਊਬਰ, ਬਲੌਗਰ ਜਿਹੜੇ ਗਾਣਿਆਂ ਨੂੰ, ਗਨ ਕਲਚਰ ਨੂੰ ਪ੍ਰਮੋਟ ਕਰਦੇ, ਕਹਿੰਦੇ ਸਾਂਝ ਕੇਂਦਰਾਂ ਦੇ ਵਿੱਚ ਉਹਨਾਂ ਨੂੰ ਬੁਲਾਇਆ ਜਾ ਰਿਹਾ, ਉਹਨਾਂ ਨੂੰ ਸਮਝਾਉਂਦੇ ਆ ਐਸਪੀ ਲੈਵਲ ਦੇ ਵਿਅਕਤੀ ਕਿ ਤੁਸੀਂ ਇਹ ਜਿਹੀਆਂ ਚੀਜ਼ਾਂ ਪੋਸਟ ਕਰਨੀਆਂ, ਅਜਿਹੀਆਂ ਚੀਜ਼ਾਂ ਪੋਸਟ ਨਹੀਂ ਕਰਨੀਆਂ। ਇੱਥੇ ਹੋਰ ਵੀ ਚੀਜ਼ਾਂ ਸੀਗੀਆਂ। ਐਫਆਈਆਰ ਦੇ ਵਿੱਚ ਉਹਨਾਂ ਨੇ ਨਿਲ ਲਿਖ ਦਿੱਤਾ, ਮੇਰੇ ਫੈਮਿਲੀ ਬੈਕਗ੍ਰਾਉਂਡ ਦੇ ਵਿੱਚ ਉਹਨਾਂ ਨੇ ਗੁੱਡ ਲਿਖ ਦਿੱਤਾ ਤੇ ਮੇਰੀ ਜਿਹੜੀ ਸੋਸ਼ਲ ਮੀਡੀਆ ਆਈਡੀ ਵੀ ਉਹਨਾਂ ਲਈ ਹੈ, ਜਿਵੇਂ ਮੈਂ Ashu Aneja ਪੱਤਰਕਾਰ ਆਪਣੀ ਸਾਰੀ ਆਈਡੀ ਉਹਨਾਂ ਨੂੰ ਦੱਸਿਆ ਕਿ ਮੇਰਾ ਜਿਹੜੀ ਸਾਰੀ ਆਈਡੀ ਹੈ Ashu Aneja ਪੱਤਰਕਾਰ ਦੇ ਨਾਮ ਤੋਂ ਹੈਗੀ ਹੈ। ਐਫਆਈਆਰ ਤੇ ਉਹਨਾਂ ਨੇ ਖੁਦ ਨੇ ਲਿਖ ਦਿੱਤਾ। ਹੁਣ ਇਸ ਤੋਂ ਬਾਅਦ ਸ਼ਾਇਦ ਖਬਰਾਂ ਤੋਂ ਬਾਅਦ ਤਾਂ ਕਰ ਦੇਣ ਤਾਂ ਵੱਖਰੀ ਗੱਲ ਹੈ, ਪਰ ਖਬਰਾਂ ਅਸੀਂ ਪੰਜਾਬ ਦੀ ਜਨਤਾ ਤੱਕ ਉਸੇ ਤਰੀਕੇ ਦੇ ਨਾਲ ਨਿਰਪੱਖਤਾ ਦੇ ਨਾਲ ਪਹੁੰਚਾਉਂਦੇ ਰਵਾਂਗੇ, ਕਿਉਂਕਿ ਜਦੋਂ ਅਸੀਂ ਅਦਾਰਿਆਂ ਦੇ ਵਿੱਚ ਕੰਮ ਕਰਦੇ ਸੀ, ਜਦੋਂ ਮੈਂ ਅਦਾਰਿਆਂ ਦੇ ਵਿੱਚ ਕੰਮ ਕਰਦਾ ਸੀ, ਉਦੋਂ ਇੰਨੀ ਨਿਰਪੱਖ ਤੌਰ ਤੇ ਅਸੀਂ ਖਬਰਾਂ ਨਹੀਂ ਦਿਖਾ ਸਕਦੇ ਸੀ। ਬੜੀ ਅੱਜ ਜ਼ਿੰਮੇਵਾਰੀ ਨਾਲ ਕਹਿ ਰਿਹਾ, ਕਦੇ ਵੀ ਇਸ ਚੀਜ਼ ਦਾ ਮੈਂ ਜ਼ਿਕਰ ਨਹੀਂ ਕੀਤਾ ਪਰਸਨਲ, ਕਦੇ ਵੀ ਮੈਨੂੰ ਨਹੀਂ ਲੱਗਾ ਸੀ ਕਿ ਆਪਣੇ ਬਾਬਤ ਵੀ ਮੈਂ ਇਸ ਤਰੀਕੇ ਨਾਲ ਕਦੇ ਖਬਰ ਪੇਸ਼ ਕਰੂੰਗਾ। ਪਰ ਅੱਜ ਤੱਕ ਜਦੋਂ ਮੈਂ ਲਿਵਿੰਗ ਇੰਡੀਆ ਦੇ ਵਿੱਚ ਸੀਗਾ ਜਾਂ ਕਿਸੇ ਹੋਰ ਅਦਾਰੇ ਦੇ ਵਿੱਚ ਸੀਗਾ, ਤਾਂ ਪ੍ਰੈਸ਼ਰ ਰਹਿੰਦਾ ਸੀ, ਇੱਕ ਪਿੱਛੋਂ ਦਬਾਅ ਹੁੰਦਾ ਸੀ, ਉਸ ਤਰੀਕੇ ਦੀ ਆਜ਼ਾਦੀ ਨਹੀਂ ਮਿਲਦੀ ਸੀ। ਪਰ ਜਿੱਥੋਂ ਤੱਕ ਹੋ ਸਕਦਾ ਕਿ ਅਸੀਂ ਉਹਨਾਂ ਅਦਾਰਿਆਂ ਦੇ ਵਿੱਚ ਨਿਰਪੱਖ ਹੋ ਕੇ ਖਬਰਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਪੂਰਨ ਤੌਰ ਤੇ ਆਜ਼ਾਦੀ ਨਹੀਂ ਸੀਗੀ, ਕਿਉਂਕਿ ਪਿੱਛੋਂ ਸਰਕਾਰਾਂ ਦੇ ਫੋਨ ਖੜਕ ਜਾਂਦੇ ਸੀਗੇ। ਉਸ ਤੋਂ ਬਾਅਦ ਜਿਹੜੀ ਪੋਲੀਟੀਕਲ ਪਾਰਟੀ ਨੂੰ ਤੁਸੀਂ ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਤਾਂ ਖੈਰ ਉਸ ਤੋਂ ਤੁਹਾਨੂੰ ਲਾਂਭੇ ਕਰ ਦਿੱਤਾ ਜਾਂਦਾ ਸੀ, ਐਂਟਰੀਆਂ ਤੁਹਾਡੀਆਂ ਦਫ਼ਤਰਾਂ ਦੇ ਵਿੱਚ ਬੰਦ ਕਰ ਦਿੱਤੀਆਂ ਜਾਂਦੀਆਂ ਸੀਗੀਆਂ। ਅਜਿਹਾ ਮੇਰੇ ਨਾਲ ਵਾਪਰ ਚੁੱਕਿਆ, ਪਰ ਮੈਂ ਅੱਜ ਤੱਕ ਇਹ ਚੀਜ਼ ਨੂੰ ਜਨਤਕ ਤੌਰ ਤੇ ਕਦੇ ਵੀ ਨਹੀਂ ਕਿਹਾ, ਪਰ ਮੇਰੇ ਨਾਲ ਅਜਿਹਾ ਵਾਪਰਿਆ। ਪਰ ਹੁਣ ਇਸ ਤਰੀਕੇ ਦੇ ਨਾਲ ਥਾਣਿਆਂ ਦੇ ਵਿੱਚ ਜਾਂ ਸਾਂਝ ਕੇਂਦਰਾਂ ਦੇ ਵਿੱਚ, ਹਾਲਾਂਕਿ ਸਾਂਝ ਕੇਂਦਰ ਦੇ ਵਿੱਚ ਲੈ ਗਏ ਸੀਗੇ, ਐਸਪੀ ਦਫ਼ਤਰ ਜਿਹੜਾ 76 ਸੈਕਟਰ ਮੋਹਾਲੀ ਦੇ ਵਿੱਚ ਹੈ, ਉੱਥੇ ਸਾਂਝ ਕੇਂਦਰ ਥੱਲੇ ਫਲੋਰ, ਗਰਾਊਂਡ ਫਲੋਰ ਤੇ ਬਣਿਆ ਹੋਇਆ, ਉੱਥੇ ਬਿਠਾ ਕੇ ਘੰਟਾ ਡੇਢ ਘੰਟਾ ਆਪਾਂ ਕੀ ਕੀ ਗੱਲਬਾਤ ਵੀ ਹੋਈ, ਥੋੜੀ ਬਹੁਤੀ ਗੱਲਬਾਤ ਹੋਈ, ਫਾਰਮ ਭਰਵਾਇਆ ਉਹਨਾਂ ਨੇ। ਉਸ ਤੋਂ ਬਾਅਦ ਐਸਪੀ ਕਹਿੰਦੇ ਅੱਜ ਛੁੱਟੀ ਤੇ ਚਲੇ ਗਏ, ਪਰ ਮੈਨੂੰ ਬੁਲਾ ਕੇ ਐਸਪੀ ਛੁੱਟੀ ਤੇ ਚਲੇ ਗਏ। ਪਰ ਇੱਕ ਚੰਗੇ ਅਫਸਰ ਮੈਂ ਮੋਹਿਤ ਅਗਰਵਾਲ ਐਸਪੀ ਨੂੰ ਮੰਨਦਾ ਹੈਗਾ ਤੇ ਸੁਭਾਵਿਕ ਤੌਰ ਤੇ ਉਮੀਦ ਕਰਦੇ ਆ ਕਿ ਅੱਗੇ ਕੋਈ ਅਜਿਹੀ ਤੰਗ ਪਰੇਸ਼ਾਨੀ ਨਹੀਂ ਹੋਊਗੀ। ਤੇ ਜੇਕਰ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਸਰਕਾਰ ਨੂੰ ਮੇਰੀਆਂ ਖਬਰਾਂ ਤੋਂ ਕੋਈ ਸਮੱਸਿਆ ਹੈ ਤਾਂ ਕਿਰਪਾ ਕਰਕੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਬਹੁਤ ਵਾਰ ਅਪਰੋਚ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਅਸੀਂ, ਉਹਨਾਂ ਦਾ ਜਿੰਨੀਆਂ ਵੀ ਖਬਰਾਂ ਕੀਤੀਆਂ ਉਹਨਾਂ ਉੱਪਰ ਪੱਖ ਜਾਣਨ ਦੀ ਵੀ ਕੋਸ਼ਿਸ਼ ਕੀਤੀ ਹੈ, ਪਰ ਜ਼ਿਆਦਾਤਰ ਮੰਤਰੀਆਂ ਦਾ, ਵਿਧਾਇਕਾਂ ਦਾ ਜਾਂ ਸਰਕਾਰ ਦਾ ਬਹੁਤਾ ਰਿਪਲਾਈ ਉਹਨਾਂ ਉੱਪਰ ਨਹੀਂ ਆਉਂਦਾ ਤੇ ਨਾ ਹੀ ਸਰਕਾਰ ਦੇ ਅਫਸਰਾਂ ਦਾ। ਚਾਹੇ ਮੈਂ ਡਾਕਟਰ ਬਲਬੀਰ ਸਿੰਘ ਸੰਬੰਧਿਤ ਖਬਰ ਕੀਤੀ ਸੀਗੀ, ਚਾਹੇ ਮੈਂ ਆਯੁਰਵੈਦਿਕ ਕਾਲਜ ਸੰਬੰਧੀ ਖਬਰ ਕੀਤੀ ਸੀਗੀ, ਹੋਰ ਬਹੁਤ ਸਾਰੀਆਂ ਐਜੂਕੇਸ਼ਨ ਨੂੰ ਲੈ ਕੇ ਜਾਂ ਹੈਲਥ ਨੂੰ ਲੈ ਕੇ ਜਿੰਨੀਆਂ ਵੀ ਖਬਰਾਂ ਕੀਤੀਆਂ, ਸਰਕਾਰ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਰਿਪਲਾਈ ਨਹੀਂ ਆਇਆ, ਜਾਂ ਤਾਂ ਅਫਸਰਾਂ ਵੱਲੋਂ ਜ਼ਿਆਦਾਤਰ ਫੋਨ ਹੀ ਅਟੈਂਡ ਨਹੀਂ ਕੀਤੇ ਜਾਂਦੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹਰੇਕ ਉਸ ਵਿਅਕਤੀ ਤੱਕ ਪਹੁੰਚ ਕੀਤੀ ਜਾਵੇ ਜਿਹੜਾ ਇਸ ਦੇ ਨਾਲ ਸਿੱਧੇ ਤੌਰ ਤੇ ਸੰਬੰਧਿਤ ਹੈਗਾ, ਜਿਸ ਦਾ ਪੱਖ ਲੈਣਾ ਜ਼ਰੂਰੀ ਹੈ। ਨਾ ਤਾਂ ਅਸੀਂ ਸੋਸ਼ਲ ਮੀਡੀਆ ਤੇ ਉੱਠ ਕੇ ਸਿੱਧਾ ਯੂਟਿਊਬਰ ਬਣ ਗਏ ਹਾਂ ਕਿ ਹਾਂ ਅਸੀਂ ਪੱਤਰਕਾਰ ਬਣ ਗਏ, ਕਿ ਚਲੋ ਪਲੱਸ 2 ਕਰ ਲਈ ਤੇ ਚਲੋ ਹੁਣ ਪੱਤਰਕਾਰ ਬਣ ਜਾਂਦੇ, ਸੋਸ਼ਲ ਮੀਡੀਆ ਵਲੋਗਰ ਬਣ ਜਾਂਦੇ ਹਾਂ। ਬਕਾਇਦਾ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਦੀ ਡਿਗਰੀ, ਬਕਾਇਦਾ ਪੋਲੀਟੀਕਲ ਸਾਇੰਸ ਦੀ ਡਿਗਰੀ, ਬਕਾਇਦਾ ਪੰਜਾਬੀ ਦੇ ਵਿੱਚ ਡਿਗਰੀ ਹਾਸਲ ਕਰਕੇ ਇੱਥੇ ਬੈਠੇ ਹਾਂ ਤੇ ਪੰਜਾਬ ਦੀ ਜਨਤਾ ਤੱਕ ਇੱਕ ਸੱਚ ਦੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਉਂਕਿ ਜਦੋਂ ਸਰਕਾਰਾਂ ਨੂੰ ਕੁਝ ਬਹੁਤਾ ਨਹੀਂ ਲੱਭਦਾ ਕਿਸੇ ਬਾਬਤ, ਕਿਉਂਕਿ ਮੇਰੇ ਜਾਣਨ ਵਾਲੇ ਮੈਨੂੰ ਜਾਣਦੇ ਆ ਕਿ ਮੈਂ ਅੱਜ ਤੱਕ ਜ਼ਿੰਦਗੀ ਦੇ ਵਿੱਚ ਇੱਕ ਗੱਡੀ ਤੱਕ ਨਹੀਂ ਬਣਾ ਸਕਿਆ, ਤੇ ਪੱਤਰਕਾਰਤਾ ਦੇ ਉੱਪਰ ਦਾਗ ਲਾਉਣਾ ਤਾਂ ਮੇਰਾ ਸਵਾਲ ਹੀ ਖੜਾ ਨਹੀਂ ਹੁੰਦਾ। ਅਸੀਂ ਨਿਰਪੱਖ ਖਬਰਾਂ ਕਰ ਰਹੇ ਸੀ, ਕਰ ਰਹੇ ਹਾਂ, ਕਰਦੇ ਰਵਾਂਗੇ। ਸਰਕਾਰਾਂ ਨੂੰ ਸਵਾਲ ਕਰ ਰਹੇ ਸੀਗੇ ਜੋ ਪੰਜਾਬ ਦੇ ਨਾਲ ਵਾਅਦੇ ਕੀਤੇ ਹੈ। ਜੇਕਰ ਸਰਕਾਰ ਦੇ ਕੋਈ ਚੰਗੇ ਕੰਮ ਹੈ, ਅਸੀਂ ਉਹ ਵੀ ਇਸ ਪਲੇਟਫਾਰਮ ਦੇ ਉੱਪਰ ਦਿਖਾਵਾਂਗੇ, ਬੜੀ ਨਿਰਪੱਖਤਾ ਦੇ ਨਾਲ ਦਿਖਾਵਾਂਗੇ। ਜਿਵੇਂ ਹੁਣ ਸਰਕਾਰ ਦਾ ਬਿਜਲੀ ਵਾਲਾ ਵਾਅਦਾ ਸੀਗਾ, ਉਹ ਚੰਗਾ ਸਭ ਲਈ, ਪੰਜਾਬ ਦੇ ਬਹੁਤੇ ਲੋਕਾਂ ਨੂੰ ਉਸ ਦਾ ਫਾਇਦਾ ਹੋਇਆ। ਜ਼ੀਰੋ ਬਿੱਲ ਸਾਡੇ ਘਰ ਵੀ ਆਏ ਹੈਗੇ ਆ, ਅਸੀਂ ਉਸ ਉੱਪਰ ਸਰਕਾਰ ਦੀ ਤਾਰੀਫ ਵੀ ਕਰਾਂਗੇ, ਪਰ ਜਿੱਥੇ ਸਰਕਾਰ ਫੇਲ ਹੁੰਦੀ ਆ ਉੱਥੇ ਸਵਾਲ ਵੀ ਕਰਾਂਗੇ, ਜਨਤਾ ਨੂੰ ਜਗਾਵਾਂਗੇ ਵੀ ਤੇ ਸੱਚ ਦਿਖਾਵਾਂਗੇ ਵੀ। ਧੰਨਵਾਦ।